ਰਾਮ ਰਹੀਮ ਜਿਹੜਾ ਕਿ ਇੱਕ ਚਰਚਿਤ ਨਾਮ ਹੈ ਤੇ ਖਾਸ ਤੌਰ ਦੇ ਉੱਤੇ ਇਸ ਗੱਲ ਦਾ ਵੱਡਾ ਦੋਸ਼ ਹੈ ਕਿ ਗੁਰੂ ਸਾਹਿਬਾਨ ਦਾ ਸਵਾਗ ਰਚਣ ਦਾ ਮੁੱਦਾ ਸਿੱਖਾਂ ਨੂੰ ਜਣਤੀ ਦੇਣ ਦਾ ਮੁੱਦਾ ਤੇ ਪਿਛਲੇ ਦਿਨੀ ਉਸ ਦੇਰੇ ਦਾ ਇੱਕ ਅਹਿਮ ਆਗੂ ਜਿਹੜਾ ਪ੍ਰਦੀਪ ਗਰੇਰ ਉਹਦੀ ਸਰਦਾਲਤ ਦੇ ਅੰਦਰ ਇਸ ਗੱਲ ਦੀ ਬਿਆਨਬਾਜ਼ੀ ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਧਵੀ ਦੇ ਮਾਮਲੇ ਦੇ ਵਿੱਚ ਆਰਡਰ ਜਿਹੜਾ ਹੁਕਮ ਜਿਹੜਾ ਉਹ ਰਾਮ ਨੀਵਲੋਂ ਤੇ ਉਹਦੀ ਜਿਹੜੀ ਮੂੰਹ ਮੋਲੀ ਅਣੀ ਪ੍ਰੀਜ਼ ਬਨੂ ਦਿੱਤਾ ਗਿਆ। ਤੋਂ ਉਸ ਕਰਕੇ ਅੱਜ ਦੀ ਤਰੀਖ ਤੱਕ ਸਿੱਖਾਂ ਦੇ ਲਈ ਬਹੁਤ ਵੱਡੀ ਇੱਕ ਚੁਣੌਤੀ ਆ ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਜਿਹੜੀ ਉਸ ਦੇ ਉੱਤੇ ਬਲਾਤਕਾਰ ਨੇ ਤੇ ਘਤਤ ਦੇ ਕੇਸ ਨੇ ਉਹਨਾਂ ਦੇ ਤਹਿਤ ਦੇਸ਼ ਦੀ ਅਦਾਲਤ ਨੇ ਓਥੋਂ ਵੀ ਸਜ਼ਾ ਸੁਣਾਈ ਆ 7.5 ਸਾਲ ਹੋ ਗਏ ਉਹਨੂੰ ਸਜ਼ਾ ਸੁਣਾਈ ਨੂੰ ਜਿਸ ਦਿਨ سزا ਸੁਣਾਈ ਗਈ ਉਸ ਦਿਨ ਬਹੁਤ ਵੱਡਾ ਹੰਗਾਮ ਹੋਇਆ ਲੋਕ ਮਾਰੇ ਗਏ ਲੋਕਾਂ ਦੀ ਪ੍ਰਾਪਰਟੀ ਜਿਹੜੀ ਹੈ ਜਲਾ ਦਿੱਤੀ ਗਈ ਸਰਕਾਰੀ ਪ੍ਰਾਪਰਟੀ ਜਲਾ ਦਿੱਤੀ ਗਈ ਤੇ ਜਿਹੜਾ ਜਿਹੜੇ ਜਿਹੜਾ ਸਾਡਾ ਬ੍ਰੈਥ ਮੀਡੀਆ ਸੀ ਉਹਨਾਂ ਨੇ ਖੜੀਆਂ ਸਾਹ ਦਤੀਆਂ ਇਹ ਉਸ ਦਿਨ ਦਾ ਹਸ਼ਿਆ ਤੇ ਤਕਰੀਰ ਸੀ ਤੋਂ ਅੱਜ ਅਸੀਂ ਦੇਖ ਰਹੇ ਹਾਂ ਕਿ ਸਾਡੇ 7 ਸਾਲ ਦੇ ਸਮੇਂ ਵਿੱਚ 12 ਵਾਰ ਆਮ ਨੀਤ ਜਿਹੜਾ ਉਹ ਮਹਿਮਾਨ ਬਣ ਕੇ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ ਪਿਛਲੇ ਸਮੇਂ ਕੋ ਯੂਪੀ ਚ ਬਾਗਬਾਤ ਚਿਕਲੇ ਐਸ ਕੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣਾ ਵਿੱਚ ਆਪਣਾ ਜਿਹੜਾ ਹੈੱਡਕੁਆਟਰ ਜਿੱਥੋਂ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਸੀ ਜਿਹੜਾ ਉਹਨਾਂ ਦਾ ਆਪਦਾ ਮੁੱਖ ਸਥਾਨ ਹੈ ਉਥੇ ਉਹ ਜਾਣਗੇ ਤੇ ਉਥੇ ਉਹ ਅੱਜ ਸਵੇਰੇ 5:30 ਵਜੇ ਸਨਾਰਿਆ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਅੱਜ ਉਥੇ ਪਹੁੰਚ ਗਏ ਨੇ ਤੇ ਉਥੇ ਆ ਕੇ ਉਹ ਆਪਣੇ ਜਿਹੜੇ ਲੋਕਾਂ ਨਾਲ ਲੋਕਾਂ ਨਾਲ ਗੱਲਬਾਤ ਜਿਹੜੀ ਹੈ ਉਹ ਸੰਭੀ ਕਰ ਰਹੇ ਨੇ ਸੋ ਇਹ ਗੱਲ ਮੈਂ ਦੇਖ ਰਿਹਾ ਕਿ ਹਰ ਤੀਜੇ ਚੌਥੇ ਮਹੀਨੇ ਸਿੱਖਾਂ ਦੇ ਜਿਹੜੇ ਅੱਲੇ ਜਖਮ ਹਨ ਉਹ ਚੜਿਆ ਜਾਂਦਾ ਦੱਸਿਆ ਜਾਂਦਾ ਕਿ ਸਿੱਖਾਂ ਵਾਸਤੇ ਜਿਹੜਾ ਕਾਨੂੰਨ ਆ ਵੱਖਰਾ ਸਿੱਖਾਂ ਦਾ ਦੋਸ਼ੀ ਜਿਹੜਾ ਉਹ ਵਾਰ-ਵਾਰ ਪਰਬਤ ਰਿਹਾ ਹੁੰਦਾ ਪਰ ਜਿਹੜੇ ਸਿੱਖ ਹੈ ਜਿਨ੍ਹਾਂ ਨੇ ਆਪਣੇ ਧਰਮ ਲਈ ਤੇ ਸੰਘਰਸ਼ ਲਈ ਲੜਾਈ ਲੜੀ ਉਹ ਅੱਜ ਆਪਣੀਆਂ ਸਜ਼ਾਵਾਂ ਜਿਹੜੀਆਂ ਦੁੱਗਣੀਆਂ ਤੇ ਢਾਈ ਗੁਣਾ ਭੋਗਦੇ ਨੇ 12-12 ਸਾਲ ਉਹ ਫਾਂਸੀ ਚੱਕੀਆਂ ਵਿੱਚ ਬੈਠੇ ਨੇ ਉਹਨਾਂ ਦਾ ਜਿਹੜਾ ਕਿ ਨਿਆਂ ਕੀਤਾ ਜਾਂਦਾ ਪ੍ਰਧਾਨ ਮੰਤਰੀ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਵੀ ਅੱਜ ਤੱਕ ਉਸ ਦੀ ਉਡੀਕ ਬਣੀ ਹੋਈ ਆ ਸੋ ਬਹੁਤ ਵੱਡਾ ਰੋਸ ਆ ਸਿੱਖ ਆਵਾਮ ਦੇ ਅੰਦਰ ਤੇ ਗੁਰਮੀਤ ਰਾਮ ਰਹੀਮ ਡੇਰਾ ਮੁਖੀ ਝੂਠੇ ਸੌਦੇ ਦਾ ਅੱਜ ਨੂੰ ਬਾਰ-ਬਾਰ ਸਮੇਂ ਦੀ ਹਕੂਮਤ 'ਤੇ ਔਰਲ ਦਿੰਦੀ ਹੈ ਇਹਨਾਂ ਨੂੰ ਇਹ ਗੱਲਾਂ ਭੁੱਲ ਜਾਂਦੀਆਂ ਕਿ ਜਿਨ੍ਹਾਂ ਨੇ ਇਸ ਭਾਰਤ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਕਾਲੇ ਪਾਣੀ ਫਾਂਸੀਆਂ ਦੇ ਰਸੇ ਚੁੰਮੇ ਆਪਣੀਆਂ ਪ੍ਰਾਪਰਟੀਆਂ ਜ਼ਾਇਦਾਦਾਂ ਕੁਲ ਕਰਵਾਈਆਂ ਤੇ ਉਹਦੇ باوجود ਵੀ ਉਹਨਾਂ ਦੇ ਹੱਕ ਦੇਣ ਵਾਸਤੇ ਤੇਨਾਂ ਦਾ ਧਿਆਨ ਨਹੀਂ ਹੈ ਪਰ ਜਿੱਥੇ ਆ ਕੇ ਗੱਲ ਆਉਂਦੀ ਹੈ ਜਿਹੜਾ ਸਾਡੇ ਧਰਮ ਦੇ ਖਿਲਾਫ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਖਿਲਾਫ ਅਤੇ ਭੜਕਾਉ ਭਾਸ਼ਣ ਦੇਣ ਵਾਲਾ ਇਹ ਪਖੰਡੀ ਸਾਧੂ ਨੂੰ ਬਾਰ-ਬਾਰ ਪ੍ਰੌਲਡ ਦਿੱਤੀ ਜਾਂਦੀ ਜਦੋਂ ਕੋਈ ਬੰਦੀ ਸਿੱਖ ਆਪਣੀਆਂ ਸਜ਼ਾਵਾਂ ਭੁਗਤਣ ਤੋਂ ਬਾਅਦ ਵਿੱਚ ਵੀ ਅਜੇ ਵੀ ਜੇਲ੍ਹਾਂ ਵਿੱਚ ਬੰਦ ਨੇ ਤੇ ਇਸ ਸਮੇਂ ਦੀ ਹਕੂਮਤ ਨੂੰ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਹੈ ਤੇ ਸਮੂਹ ਗੁਰੂ ਨਾਨਕ ਨਾਮ ਲਿਵਾ ਸਿੱਖ ਸੰਗਤਾਂ ਨੂੰ ਇੱਕ ਮੋਟੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਆਪਣੇ ਹੱਕ ਆਪਣਾ ਘਰ ਵੀ ਲੈ ਸਕੀਏ ਤੇ ਸਮੇਂ ਦੀਆਂ ਹਕੂਮਤਾਂ ਨੂੰ ਇਸ ਗੱਲ ਦਾ ਜਿਹੜਾ ਦੱਸਿਆ ਜਾਵੇ ਇਹ ਜਿੱਥੇ ਕਿਸਾਨਾਂ ਦੇ ਹੱਕ ਨੇ ਜਿੱਥੇ ਭਾਰਤ ਦੇ ਘਟ ਗਿਣਤੀਆਂ ਦੇ ਹੱਕ ਨੇ ਉਹਨਾਂ ਨੂੰ ਕੁਚਲਿਆ ਜਾ ਰਿਹਾ ਹੈ ਤੇ ਇਹੋ ਜਿਹੇ ਪਖੰਡੀਆਂ ਨੂੰ ਪਰੋਲ ਦੇ ਕੇ ਬਾਰ ਬਾਰ ਸਿੱਖ ਔਮ ਨੂੰ ਚੜਾਇਆ ਜਾਂਦਾ ਹੈ ਇਹਦੇ ਉੱਤੇ ਜਿਹੜਾ ਉਹ ਸੰਗਤਾਂ ਨੂੰ ਗੰਭੀਰ ਨੋਟਿਸ ਲੈਣਾ ਚਾਹੀਦਾ ਹੈ ਇਹ ਸਹਿਯੋਗ ਕਰਕੇ ਇੱਕੋ ਠੋਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਆ ਸਾਰੇ ਇਸੇ ਗੱਲ ਕਰਕੇ ਤੇ ਲੋਕ ਕਰਦੇ ਨੇ ਕਿਉਂਕਿ ਇਹਨਾਂ ਨੂੰ ਆਪਣੇ ਵੋਟਾਂ ਵਾਸਤੇ ਜਾਂ ਆਪਣੇ ਜਿਹੜੇ ਆ ਉਹ ਕੰਮ ਚਲਾਉ ਕਰਨ ਵਾਸਤੇ ਆਪਣੇ ਹੱਥ ਕੰਡੇ ਵਰਤੇ ਆ ਪਰ ਜਿਹੜੇ ਬੰਦੀ ਸਿੱਖ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਨੇ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਆਉਣ ਵਾਸਤੇ ਇਹਨਾਂ ਵਾਸਤੇ ਸਮਾਂ ਨਹੀਂ ਹੈ ਧਿਆਨ ਨਹੀਂ ਹੈ ਹੋਰ ਵੀ ਸਿੱਖਾਂ ਦੇ ਪੰਜਾਬੀਆਂ ਦੇ ਘੱਟ ਗਿਣਤੀਆਂ ਦੇ ਹੱਕ ਦੇਣ ਵਾਸਤੇ ਸਰਕਾਰ ਦਾ ਖਿਆਲ ਨਹੀਂ ਹੈ ਪਰ ਦਬਾਉਣ ਵਾਸਤੇ ਹਰ ਹਿੱਲਾ ਹਰ ਯਤਨ ਕੀਤਾ ਜਾਂਦਾ ਹੈ ਜਦੋਂ ਕਿ ਕੌਮ ਦਬਾਈ ਨਹੀਂ ਜਾ ਸਕਦੀ